ਪੰਜਾਬ ਭਰ ਦੇ ਵਿੱਚ 23 ਜ਼ਿਲ੍ਹਾ ਪਰਿਸ਼ਦ ਤੇ 150 ਦੇ ਕਰੀਬ ਜਿਹੜੀਆਂ ਸੰਮਤੀਆਂ ਤੇ 13,241 ਜਿਹੜੇ ਸਰਪੰਚ ਨੇ, ਉਹ ਪੰਜਾਬ ਦੇ ਵਿੱਚ ਚੁਣੇ ਜਾਣੇ ਨੇ। 1 ਲੱਖ ਤੋਂ ਵਧੇਰੇ ਸਰਪੰਚ ਪੰਚ ਜਿਹੜੇ ਨੇ, ਉਹਨਾਂ ਦੀ ਚੋਣ ਹੋਣੀ ਹੈ। ਜਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ ਹੈ, ਇਸ ਨੂੰ ਭੇਜਿਆ ਜਾਵੇਗਾ ਚੋਣ ਕਮਿਸ਼ਨ ਕੋਲ। ਆਖਰ ਚੋਣ ਕਮਿਸ਼ਨ ਫਿਰ ਭਵਿੱਖ ਦੇ ਵਿੱਚ ਇਹਨਾਂ ਚੋਣਾਂ ਦਾ ਸ਼ਡਿਊਲ ਜਾਰੀ ਕਰੇਗਾ। ਆਖਰ ਇਹ ਚੋਣਾਂ ਕਰਵਾਈਆਂ ਜਾਣ ਤਾਂ ਜੋ ਆਮ ਆਦਮੀ ਪਾਰਟੀ ਦੇ ਜਿਹੜੇ ਵਲੰਟੀਅਰ ਨੇ, ਉਹਨਾਂ ਨੂੰ ਵੀ ਰਾਜਨੀਤੀ ਵਿੱਚ ਮੌਕਾ ਮਿਲੇ ਅਤੇ ਉਹ ਪਿੰਡਾਂ ਦੇ ਵਿਕਾਸ ਕਾਰਜ ਕਰਾ ਸਕਣ। ਆਮ ਆਦਮੀ ਪਾਰਟੀ ਦੇ ਲਈ ਜਿਹੜੀ ਪੰਚਾਇਤੀ ਚੋਣਾਂ ਨੇ, ਉਹ ਪਲੇਠੀ ਦੀਆਂ ਚੋਣਾਂ ਨੇ। ਚਾਹੇ ਉਹ ਬੀਡੀਓ ਦਫ਼ਤਰ ਹੈ, ਜ਼ਿਲ੍ਹਾ ਪਰਿਸ਼ਦ ਹੈ, ਬਲਾਕ ਸੰਮਤੀਆਂ ਨੇ, ਕਿਤੇ ਨਾ ਕਿਤੇ ਹੁਣ ਰੌਣਕਾਂ ਜਿਹੜੀਆਂ ਲੱਗਣੀਆਂ ਨੇ ਸ਼ੁਰੂ ਹੋ ਗਈਆਂ ਨੇ। ਬਾਬਾ ਬਕਾਲਾ ਹੈ, ਇਸ ਦੇ ਨਾਲ ਹੀ ਗਿੱਦੜਬਾਹਾ ਹੈ ਤੇ ਚੱਬੇਵਾਲ ਦੀ ਚੋਣ ਵੀ ਭਵਿੱਖ ਦੇ ਵਿੱਚ ਹੋਣੀ ਹੈ। ਹੋ ਸਕਦਾ ਉਹਨਾਂ ਜਿਮਨੀ ਚੋਣਾਂ ਦਾ ਐਲਾਨ ਵੀ ਹੋ ਸਕਦਾ ਹੈ। ਚੈਨਲ ਵੇਖ ਰਹੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਆਖਰ ਭਗਵੰਤ ਮਾਨ ਸਰਕਾਰ ਵੱਲੋਂ ਪੰਚਾਇਤੀ ਚੋਣਾਂ ਨੂੰ ਲੈ ਕੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਗਿਆ। ਸੋ ਇਸ ਨੋਟੀਫਿਕੇਸ਼ਨ ਦੇ ਜਾਰੀ ਹੋਣ ਤੋਂ ਬਾਅਦ ਪੰਜਾਬ ਭਰ ਦੇ ਸਰਪੰਚੀ ਲੜਨ ਦੇ ਚਾਹਵਾਨਾਂ ਦੇ ਚਿਹਰੇ ਤੇ ਆਖਰ ਖੁਸ਼ੀ ਦੀ ਝਲਕ ਵੇਖਣ ਨੂੰ ਮਿਲੀ ਹੈ। ਪਿਛਲੇ ਹੀ ਕੁਝ ਮਹੀਨਿਆਂ ਤੋਂ ਇਹਨਾਂ ਪੰਚਾਇਤੀ ਚੋਣਾਂ ਨੂੰ ਲੈ ਕੇ ਭਗਵੰਤ ਮਾਨ ਸਰਕਾਰ ਤੇ ਮੁੱਖ ਮੰਤਰੀ ਆਪ ਰੁਚੀ ਦਿਖਾ ਰਹੇ ਸਨ ਅਤੇ ਸਮੀਖਿਆ ਕੀਤੀ ਜਾ ਰਹੀ ਸੀ। ਸੋ ਹੁਣ ਇਸ ਨੋਟੀਫਿਕੇਸ਼ਨ ਜਾਰੀ ਹੋਣ ਤੋਂ ਬਾਅਦ ਪੇਂਡੂ ਪੰਚਾਇਤ ਵਿਭਾਗ ਵੱਲੋਂ ਇਹ ਨੋਟਿਸ, ਜਿਹੜਾ ਨੋਟੀਫਿਕੇਸ਼ਨ ਜਾਰੀ ਹੋਇਆ ਹੈ, ਇਸ ਨੂੰ ਭੇਜਿਆ ਜਾਵੇਗਾ ਚੋਣ ਕਮਿਸ਼ਨ ਕੋਲ। ਆਖਰ ਚੋਣ ਕਮਿਸ਼ਨ ਫਿਰ ਭਵਿੱਖ ਦੇ ਵਿੱਚ ਇਹਨਾਂ ਚੋਣਾਂ ਦਾ ਸ਼ਡਿਊਲ ਜਾਰੀ ਕਰੇਗਾ। ਸੋ ਪੰਚਾਇਤੀ ਰਾਜ ਐਕਟ 1994 ਦੇ ਮੁਤਾਬਕ ਪਹਿਲਾਂ ਹੀ ਭਗਵੰਤ ਮਾਨ ਸਰਕਾਰ ਵੱਲੋਂ ਸੋਧ ਕੀਤੀ ਗਈ ਹੈ ਰਾਖਵੇਂਕਰਨ ਨੂੰ ਲੈ ਕੇ ਅਤੇ ਕਿਹਾ ਗਿਆ ਵੀ ਇਸ ਵਾਰ ਜਿਹੜੀਆਂ ਪੰਚਾਇਤੀ ਚੋਣਾਂ ਨੇ, ਕਿਸੇ ਵੀ ਪਾਰਟੀ ਦੇ ਚੋਣ ਨਿਸ਼ਾਨ ਤੇ ਨਹੀਂ ਲੜੀਆਂ ਜਾਣਗੀਆਂ। ਸੋ ਪੰਚਾਇਤੀ ਜਿਹੜੀਆਂ ਚੋਣਾਂ ਦਾ ਜਿਹੜਾ ਕੋਰਮ ਹੈ, ਪਿਛਲੇ 2024 ਤੋਂ ਫਰਵਰੀ ਤੋਂ ਭੰਗ ਹੈ ਤੇ 8-9 ਮਹੀਨੇ ਹੋ ਗਏ ਨੇ ਇਹਨਾਂ ਚੋਣਾਂ ਨੂੰ ਲੈ ਕੇ ਪੰਜਾਬ ਭਰ ਦੇ ਵਿੱਚ ਆਮ ਆਦਮੀ ਪਾਰਟੀ ਦੇ ਜਿਹੜੇ ਵਰਕਰ ਨੇ, ਅਹੁਦੇਦਾਰ ਨੇ, ਕਿਤੇ ਨਾ ਕਿਤੇ ਉਹਨਾਂ ਵੱਲੋਂ ਵੀ ਆਪਣੇ ਐਮਐਲਏ ਤੇ ਮੰਤਰੀਆਂ ਨੂੰ ਸੁਝਾਅ ਦਿੱਤਾ ਜਾ ਰਿਹਾ ਸੀ ਵੀ ਆਖਰ ਇਹ ਚੋਣਾਂ ਕਰਵਾਈਆਂ ਜਾਣ ਤਾਂ ਜੋ ਆਮ ਆਦਮੀ ਪਾਰਟੀ ਦੇ ਜਿਹੜੇ ਵਲੰਟੀਅਰ ਨੇ, ਉਹਨਾਂ ਨੂੰ ਵੀ ਰਾਜਨੀਤੀ ਵਿੱਚ ਮੌਕਾ ਮਿਲੇ ਅਤੇ ਉਹ ਪਿੰਡਾਂ ਦੇ ਵਿਕਾਸ ਕਾਰਜ ਕਰਾ ਸਕਣ। ਸੋ ਰਾਖਵੇਂਕਰਨ ਨੂੰ ਲੈ ਕੇ ਪੰਜਾਬ ਭਰ ਦੇ ਵਿੱਚ ਡਿਪਟੀ ਕਮਿਸ਼ਨਰ ਨੇ ਜਿਹੜੇ, ਉਹਨਾਂ ਵੱਲੋਂ ਦੇਖ ਰੇਖ ਕੀਤੀ ਜਾ ਰਹੀ ਹੈ। ਰਾਖਵੇਂਕਰਨ ਲਈ ਵੇਖਿਆ ਜਾ ਰਿਹਾ ਵੀ ਕਿੱਥੇ ਕਿੰਨੀ ਜਨਸੰਖਿਆ ਤੇ ਕਿੱਥੇ ਰਾਖਵਾਂਕਰਨ ਕੀਤਾ ਜਾ ਸਕਦਾ ਹੈ। ਇਸ ਦੇ ਨਾਲ ਹੀ ਸਰਕਾਰ ਵੱਲੋਂ ਜਿਹੜੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ, ਜਿਨ੍ਹਾਂ ਨੇ ਚੋਣ ਲੜਨੀ ਹੈ, ਉਹਨਾਂ ਨੇ ਵੀ ਆਪਣਾ ਜੋੜ ਤੋੜ ਆਪਣੇ ਜਿਹੜੇ ਆਕਾ ਨੇ ਉਹਨਾਂ ਦੇ ਥਰੂ ਕਰਨਾ ਸ਼ੁਰੂ ਕਰ ਦਿੱਤਾ ਹੈ। ਸੋ ਇਸ ਮੈਂ ਦੱਸਣਾ ਚਾਹੁੰਦਾ ਵੀ ਪੰਜਾਬ ਭਰ ਦੇ ਵਿੱਚ 23 ਜ਼ਿਲ੍ਹਾ ਪਰਿਸ਼ਦ ਤੇ 150 ਦੇ ਕਰੀਬ ਜਿਹੜੀਆਂ ਸੰਮਤੀਆਂ ਤੇ 13,241 ਜਿਹੜੇ ਸਰਪੰਚ ਨੇ ਉਹ ਪੰਜਾਬ ਦੇ ਵਿੱਚ ਚੁਣੇ ਜਾਣੇ ਨੇ। ਇਸ ਦੇ ਨਾਲ ਹੀ ਇਹਨਾਂ ਚੋਣਾਂ ਦੇ ਵਿੱਚ ਜੇ ਮੈਂ ਚੁਣਨ ਦੀ ਗੱਲ ਕਰਾਂ, ਜਿਨ੍ਹਾਂ ਵਿਅਕਤੀਆਂ ਨੂੰ ਡੈਮੋਕ੍ਰੇਸੀ ਸਥਾਨਕ ਲੋਕਤੰਤਰ ਦੇ ਮੁਤਾਬਕ ਚੁਣਿਆ ਜਾਣਾ ਹੈ, 1 ਲੱਖ ਤੋਂ ਵਧੇਰੇ ਸਰਪੰਚ ਪੰਚ ਜਿਹੜੇ ਨੇ ਉਹਨਾਂ ਦੀ ਚੋਣ ਹੋਣੀ ਹੈ। ਸੋ ਪਿੰਡਾਂ ਦੇ ਵਿੱਚ ਮਾਹੌਲ ਬੜਾ ਸਰਗਰਮ ਹੋਇਆ ਪਿਆ। ਕੱਲ ਜਦੋਂ ਨੋਟੀਫਿਕੇਸ਼ਨ ਜਾਰੀ ਹੋਣ ਤੋਂ ਬਾਅਦ ਬਹੁਤ ਸਾਰੇ ਪਿੰਡਾਂ ਦੇ ਵਿੱਚ ਜਿਹੜੀਆਂ ਨੇ ਕਨਸੋਹਾਂ ਜਦੋਂ ਪਹੁੰਚੀਆਂ ਨੇ ਤਾਂ ਉਹਨਾਂ ਨੇ ਇੱਕ ਦੂਜੇ ਨੂੰ ਵਧਾਈਆਂ ਦਿੱਤੀਆਂ ਨੇ। ਤਾਂ ਸਰਪੰਚੀ ਦੀ ਚੋਣ ਲੜਨ ਵਾਲੇ ਪਹਿਲਾਂ ਹੀ ਆਪਣੇ ਆਪਣੇ ਜਿਹੜੇ ਐਮਐਲਏ ਨੇ, ਮੰਤਰੀ ਜਿਨ੍ਹਾਂ ਦੇ ਨਜ਼ਦੀਕੀ ਨੇ, ਉਹਨਾਂ ਨੇ ਆਪਣੀਆਂ ਦੂਰੀਆਂ ਲੰਬੇ ਸਮੇਂ ਤੋਂ ਬਣਾਈਆਂ ਹੋਈਆਂ ਨੇ ਤੇ ਲੰਬੇ ਸਮੇਂ ਤੋਂ ਦੂਰੀਆਂ ਬਣਾਉਣ ਤੋਂ ਬਾਅਦ ਉਹਨਾਂ ਨੂੰ ਆਸ ਹੈ ਵੀ ਉਹਨਾਂ ਨੂੰ ਟਿਕਟ ਮਿਲੇਗੀ, ਕਿਉਂਕਿ ਆਮ ਆਦਮੀ ਪਾਰਟੀ ਦੇ ਲਈ ਜਿਹੜੀ ਪੰਚਾਇਤੀ ਚੋਣਾਂ ਨੇ ਉਹ ਪਲੇਠੀ ਦੀਆਂ ਚੋਣਾਂ ਨੇ। ਪਹਿਲੀ ਵਾਰ ਆਮ ਆਦਮੀ ਪਾਰਟੀ ਨੇ ਪਲੇਠੀ ਦੀ ਚੋਣ ਲੜਨੀ ਹੈ। ਸੋ ਇਹ ਚੋਣ ਵੱਡੀ ਚੋਣ ਹੈ, ਸਥਾਨਕ ਪੱਧਰ ਦਾ ਲੋਕਤੰਤਰ ਹੈ। ਸਰਪੰਚੀ ਦੀ ਚੋਣ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਭਿੰਨ ਹੁੰਦੀਆਂ ਨੇ, ਵੱਖਰੀਆਂ ਹੁੰਦੀਆਂ ਨੇ। ਹਰ ਪਿੰਡ ਦੀ ਆਪਣੀ ਜੀਓਗ੍ਰਾਫਿਕਲੀ ਸਥਿਤੀ ਹੁੰਦੀ ਹੈ। ਸੋ ਸਾਰੀਆਂ ਹੀ ਪਾਰਟੀਆਂ ਸਰਪੰਚੀ ਦੀ ਚੋਣ ਲੜਦੀਆਂ ਨੇ। ਪਿੰਡ ਦੇ ਆਪਣੇ ਮਸਲੇ ਹੁੰਦੇ ਨੇ, ਪਿੰਡਾਂ ਦੇ ਵਿਕਾਸ ਕਾਰਜਾਂ ਲਈ ਲੋਕ ਚਿੰਤਤ ਹੁੰਦੇ ਨੇ। ਕਿਤੇ ਪਿੰਡਾਂ ਦੇ ਵਿੱਚ ਪਾਰਟੀਬਾਜ਼ੀ ਵੀ ਹੁੰਦੀ ਹੈ, ਸੰਵੇਦਨਸ਼ੀਲ ਬੂਥ ਵੀ ਹੁੰਦੇ ਨੇ ਤੇ ਇਹਨਾਂ ਚੋਣਾਂ ਦੇ ਵਿੱਚ ਕਿਤੇ ਨਾ ਕਿਤੇ ਜਿਹੜੇ ਲੜਾਈ ਝਗੜੇ ਵੀ ਵੇਖਣ ਨੂੰ ਮਿਲਦੇ ਨੇ। ਸੋ ਇਹ ਪੰਚਾਇਤੀ ਚੋਣਾਂ ਦਾ ਸ਼ਡਿਊਲ ਭਾਵੇਂ ਭਵਿੱਖ ਦੇ ਵਿੱਚ ਜਾਰੀ ਹੋਣਾ ਹੈ, ਇਸ ਨੂੰ ਲੈ ਕੇ ਪੰਜਾਬ ਭਰ ਦੇ ਜਿੰਨੇ ਵੀ ਪੇਂਡੂ ਪੰਚਾਇਤ ਵਿਕਾਸ ਦੇ ਦਫ਼ਤਰ ਨੇ, ਚਾਹੇ ਉਹ ਬੀਡੀਓ ਦਫ਼ਤਰ ਹੈ, ਜ਼ਿਲ੍ਹਾ ਪਰਿਸ਼ਦ ਹੈ, ਬਲਾਕ ਸੰਮਤੀਆਂ ਨੇ, ਕਿਤੇ ਨਾ ਕਿਤੇ ਹੁਣ ਰੌਣਕਾਂ ਜਿਹੜੀਆਂ ਲੱਗਣੀਆਂ ਨੇ ਸ਼ੁਰੂ ਹੋ ਗਈਆਂ ਨੇ। ਸੋ ਪਟਿਆਲਾ ਦੇ ਵਿੱਚ ਵੀ ਸਾਡੀ ਟੀਮ ਨੇ ਜਾ ਕੇ ਵੇਖਿਆ ਵੀ ਕੱਲ ਬਹੁਤ ਸਾਰੇ ਜਿਹੜੇ ਪੰਚ ਸਰਪੰਚ ਜਿਹੜੇ ਚੋਣ ਲੜਨ ਦੇ ਇੱਛਾਵਾਨ ਨੇ, ਆਪਣੀਆਂ ਸੂਚੀਆਂ ਨੂੰ ਲੈ ਕੇ, ਪਿੰਡਾਂ ਨੂੰ ਲੈ ਕੇ, ਹੋਰ ਚੀਜ਼ਾਂ ਨੂੰ ਲੈ ਕੇ ਆਪਣੇ ਅਧਿਕਾਰੀਆਂ ਕੋਲੋਂ ਪੁੱਛਗਿੱਛ ਕਰਨ ਦੇ ਲਈ ਦਫ਼ਤਰਾਂ ਦੇ ਵਿੱਚ ਗੇੜੇ ਮਾਰ ਰਹੇ ਨੇ। ਸੋ ਡਿਪਟੀ ਕਮਿਸ਼ਨਰ ਨੂੰ ਹੁਕਮ ਜਿਹੜੇ ਦਿੱਤੇ ਗਏ ਨੇ ਰਾਖਵਾਂਕਰਨ ਨੂੰ ਲੈ ਕੇ, ਸੂਚੀਆਂ ਤਿਆਰ ਕਰਨ ਨੂੰ ਲੈ ਕੇ ਸਾਰੀਆਂ ਹੀ ਕਾਰਵਾਈ ਜਿਹੜੀਆਂ ਨੇ ਮੁਕੰਮਲ ਧਿਆਨ ਹਿੱਤ ਲਈਆਂ ਜਾ ਰਹੀਆਂ ਨੇ। ਸੋ ਸਰਪੰਚੀ ਚੋਣਾਂ ਦਾ ਲੰਬੇ ਪੈਣ ਦੇ ਨਾਲ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਨੁਕਸਾਨ ਵੀ ਹੋਇਆ ਹੈ। ਇਸ ਤੋਂ ਪਹਿਲਾਂ ਮੈਂਬਰ ਪਾਰਲੀਮੈਂਟ ਚੋਣਾਂ ਜਿਹੜੀਆਂ ਲੰਘੀਆਂ ਨੇ, ਉਹਦੇ ਵਿੱਚ ਸਰਪੰਚੀ ਚੋਣਾਂ ਨਾ ਹੋਣ ਕਰਕੇ ਵੀ ਕਿਤੇ ਨਾ ਕਿਤੇ ਜਿਹੜੀ ਉਹਨਾਂ ਨੂੰ ਨਿਰਾਸ਼ਾ ਝੱਲਣੀ ਪਈ ਹੈ ਤੇ ਜਿਮਨੀ ਚੋਣਾਂ ਵੀ ਭਵਿੱਖ ਦੀ ਬੁੱਕਲ ਦੇ ਵਿੱਚ ਨੇ। ਜੇ ਮੈਂ ਗੱਲ ਕਰਾਂ ਬਰਨਾਲਾ ਹੈ, ਬਾਬਾ ਬਕਾਲਾ ਹੈ, ਇਸ ਦੇ ਨਾਲ ਹੀ ਗਿੱਦੜਬਾਹਾ ਹੈ ਤੇ ਚੱਬੇਵਾਲ ਦੀ ਚੋਣ ਵੀ ਭਵਿੱਖ ਦੇ ਵਿੱਚ ਹੋਣੀ ਹੈ। ਹੋ ਸਕਦਾ ਉਹਨਾਂ ਜਿਮਨੀ ਚੋਣਾਂ ਦਾ ਐਲਾਨ ਵੀ ਹੋ ਸਕਦਾ ਹੈ। ਪਟਿਆਲਾ ਜ਼ਿਲ੍ਹੇ ਦੇ ਵਿੱਚ ਇਹਨਾਂ ਸਰਪੰਚੀ ਚੋਣਾਂ ਦੇ ਵਿੱਚ ਵੱਡਾ ਮੇਲਾ ਲੱਗੇਗਾ। ਸੋ 1000 ਦੇ ਨੇੜੇ ਜਿਹੜੀਆਂ ਪਟਿਆਲਾ ਜ਼ਿਲ੍ਹਾ ਦੀਆਂ ਪੰਚਾਇਤਾਂ ਨੇ, ਇਹਨਾਂ ਪੰਚਾਇਤਾਂ ਦੇ ਵਿੱਚ ਚੋਣ ਹੋਣੀ ਹੈ। ਖਾਸ ਕਰਕੇ ਪਟਿਆਲਾ ਦੀ ਮੈਂ ਗੱਲ ਕਰਾਂ ਤੇ ਪਟਿਆਲਾ ਹਰਿਆਣਾ ਦੇ ਨਾਲ ਲੱਗਦਾ ਰਾਜ ਹੈ। ਬਹੁਤ ਸਾਰੇ ਉਹ ਪਿੰਡ ਨੇ ਜਿਹੜੇ ਬਾਰਡਰਾਂ ਦੇ ਉੱਪਰ ਨੇ, ਜਿਹੜੇ ਵਿਕਾਸ ਪੱਖੋਂ ਅਧੂਰੇ ਨੇ। ਕਿਤੇ ਨਾ ਕਿਤੇ ਇਹਨਾਂ ਪਿੰਡਾਂ ਦੇ ਵਿੱਚ ਹੜ੍ਹਾਂ ਦੀ ਇੱਕ ਵੱਡੀ ਮਾਰ ਲੋਕਾਂ ਨੂੰ ਪੈਂਦੀ ਹੈ। ਹੜ੍ਹਾਂ ਨੂੰ ਲੈ ਕੇ ਵੀ ਹਰ ਵਾਰ ਮੁੱਖ ਮੰਤਰੀ ਦੇ ਦਰਬਾਰ ਤੇ ਜਾਂਦੇ ਨੇ, ਆਪਣੇ ਆਪਣੇ ਐਮਐਲਏ ਤੇ ਆਪਣੇ ਮੰਤਰੀਆਂ ਨੂੰ ਕਿਹਾ ਜਾਂਦਾ ਵੀ ਸਾਡੀ ਹੜ੍ਹਾਂ ਦੀ ਸਮੱਸਿਆ ਹੱਲ ਕੀਤੀ ਜਾਵੇ। ਸੋ ਇਹਨਾਂ ਸਰਹੱਦੀ ਸੂਬਾ ਦੇ ਨਾਲ ਜਿਹੜੇ ਸਾਡੇ ਪਿੰਡ ਨੇ, ਉਹਨਾਂ ਪਿੰਡਾਂ ਦੇ ਵਿੱਚ ਅੱਜ ਵੀ ਕਿਤੇ ਨਾ ਕਿਤੇ ਬਹੁਤ ਸਾਰੀਆਂ ਕਮੀਆਂ ਵੇਖਣ ਨੂੰ ਮਿਲ ਰਹੀਆਂ ਨੇ। ਵਿਕਾਸ ਪੱਖੋਂ ਕਿਤੇ ਨਾ ਕਿਤੇ ਅਸੀਂ ਅਜੇ ਵੀ ਅਧੂਰੇ ਹਾਂ। ਸੋ ਪਟਿਆਲਾ ਦੇ ਵਿੱਚ ਜਿਹੜੇ 9 ਦੇ 9 ਐਮਐਲਏ ਚੁਣੇ ਗਏ ਸਨ, ਉਹ ਆਮ ਆਦਮੀ ਪਾਰਟੀ ਦੇ ਚੁਣੇ ਗਏ ਸਨ। ਜੇ ਮੈਂ ਗੱਲ ਕਰਾਂ, ਸਨੌਰ ਤੋਂ ਹਰਮੀਤ ਸਿੰਘ ਪਠਾਨ ਮਾਜਰਾ ਨੇ, ਚੇਤਨ ਸਿੰਘ ਜੋੜਾ ਮਾਜਰਾ ਮੰਤਰੀ ਵਜੋਂ ਵਿਚਰੇ ਨੇ, ਸਮਾਣਾ ਤੋਂ ਕੁਲਵੰਤ ਸਿੰਘ ਜਿਹੜੇ ਬਾਜੀਗਰ ਨੇ ਸ਼ੁਤਰਾਣਾ ਤੋਂ ਨੇ, ਦੇਵ ਮਾਨ ਜਿਹੜੇ ਨੇ ਉਹ ਨਾਭਾ ਤੋਂ ਨੇ, ਨੀਨਾ ਮਿੱਤਲ ਰਾਜਪੁਰਾ ਤੋਂ ਨੇ, ਤੇ ਉਸ ਤੋਂ ਬਾਅਦ ਜਿਹੜਾ ਘਨੌਰ ਹੈ ਉੱਥੋਂ ਗੁਰਲਾਲ ਨੇ, ਉਧਰੋਂ ਰੰਧਾਵਾ ਨੇ ਡੇਰਾਬੱਸੀ ਤੋਂ। ਸੋ ਇਹਨਾਂ ਹਲਕਿਆਂ ਦੀਆਂ ਵੱਡੀਆਂ ਜਿਹੜੀਆਂ ਪੰਚਾਇਤਾਂ ਨੇ, ਖਾਸ ਕਰਕੇ ਜੇ ਮੈਂ ਗੱਲ ਕਰਾਂ ਇਹਨਾਂ ਪੰਚਾਇਤਾਂ ਦੇ ਵਿੱਚ ਕਿਤੇ ਕੁਝ ਪਿੰਡ ਛੋਟੇ ਵੀ ਹੁੰਦੇ ਨੇ, ਕੁਝ ਵੱਡੇ ਪਿੰਡ ਵੀ ਨੇ। ਵੱਡੇ ਪਿੰਡਾਂ ਦੀ ਮੈਂ ਗੱਲ ਕਰਾਂ ਤੇ ਕਿਤੇ ਨਾ ਕਿਤੇ ਵੱਡੇ ਪਿੰਡ ਐਸੇ ਵੀ ਨੇ ਜਿਨ੍ਹਾਂ ਦੀ ਵੋਟ 5000 ਤੋਂ ਵੱਧ ਹੈ। ਬਹੁਤ ਸਾਰੀਆਂ ਪੰਚਾਇਤਾਂ ਐਸੀਆਂ ਨੇ ਜਿਨ੍ਹਾਂ ਦੀ ਜਿਹੜੀ ਵੋਟ ਹੈ 600, 400 ਤੇ ਕਿਤੇ 350 ਵੀ ਵੋਟਾਂ ਨੇ, ਛੋਟੀਆਂ ਪੰਚਾਇਤਾਂ ਵੀ ਨੇ। ਸੋ ਪੇਂਡੂ ਵਿਕਾਸ ਜਿਹੜਾ ਵਿਭਾਗ ਹੈ, ਉਹਦੀ ਕੋਸ਼ਿਸ਼ ਰਹਿੰਦੀ ਸਰਕਾਰਾਂ ਦੇ ਵਿੱਚ ਹਮੇਸ਼ਾ ਹੀ ਵੀ ਜਿਹੜਾ ਸਥਾਨਕ ਪੱਧਰ ਦਾ ਲੋਕਤੰਤਰ ਹੈ, ਕਿਉਂਕਿ ਜਿਹੜੀ ਪੰਜਾਬ ਦੀ ਸਿਆਸਤ ਹੈ ਉਹ ਪਿੰਡਾਂ ਦੇ ਵਿੱਚੋਂ ਹੀ ਤੁਰਦੀ ਹੈ, ਤੇ ਜਦੋਂ ਸਿਆਸਤ ਪਿੰਡਾਂ ਵਿੱਚੋਂ ਤੁਰਦੀ ਹੈ ਤਾਂ ਉਹ ਸਿਆਸਤ ਪਾਰਟੀ ਨੂੰ ਲਾਹਾ ਵੀ ਦਿੰਦੀ ਹੈ। ਉਹੀ ਪਾਰਟੀਆਂ ਮਜ਼ਬੂਤ ਹੁੰਦੀਆਂ ਨੇ ਜੋ ਪੇਂਡੂ ਪੰਚਾਇਤ ਵਿਭਾਗ ਦੇ ਵਿੱਚ ਵੱਧ ਤੋਂ ਵੱਧ ਵਿਕਾਸ ਕਰਨ ਨੂੰ ਤਰਜੀਹ ਦਿੰਦੀਆਂ ਨੇ। ਇਸੇ ਕਰਕੇ ਹੀ ਜਿਹੜੇ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਜਿਹੜੇ ਦੋ ਟਰਮਾਂ ਦੇ ਵਿੱਚ ਮੁੱਖ ਮੰਤਰੀ ਰਹੇ ਤੇ ਉਹਨਾਂ ਨੇ ਸੰਗਤ ਦਰਸ਼ਨ ਵੀ ਕੀਤੇ ਤੇ ਬਹੁਤ ਸਾਰਾ ਜਿਹੜਾ ਹੈਗਾ ਪੈਸਾ ਵਿਕਾਸ ਕਾਰਜਾਂ ਲਈ ਵੰਡਿਆ। ਭਾਵੇਂ ਕਿ ਪੇਂਡੂ ਪੰਚਾਇਤ ਮਹਿਕਮੇ ਬਾਰੇ ਇਹ ਵੀ ਕਿਹਾ ਜਾਂਦਾ ਵੀ ਕਿਤੇ ਨਾ ਕਿਤੇ ਕਰਪਸ਼ਨ ਵੀ ਵੱਡੀ ਪੱਧਰ ਤੇ ਹੈ। ਬਹੁਤ ਸਾਰੇ ਜਿਹੜੇ ਪੰਚਾਇਤ ਸੈਕਟਰੀ ਲਾ ਲਓ, ਗ੍ਰਾਮ ਪੰਚਾਇਤ ਲਾ ਲਓ, ਕਲਰਕ ਲਾ ਲਓ, ਬੀਡੀਓ ਲਾ ਲਓ, ਡੀਡੀਪੀਓ ਲਾ ਲਓ, ਹੋਰ ਅਧਿਕਾਰੀ ਨੇ, ਬਹੁਤ ਸਾਰੇ ਅਧਿਕਾਰੀਆਂ ਤੇ ਪਿਛਲੇ ਕੁਝ ਮੈਂ ਗੱਲ ਕਰਾਂ ਵੀ ਤਿੰਨ ਟਰਮਾਂ ਤੋਂ ਕਿਤੇ ਨਾ ਕਿਤੇ ਉਹਨਾਂ ਦੇ ਵਿਜੀਲੈਂਸ ਦੇ ਪਰਚੇ ਵੀ ਚੱਲ ਰਹੇ ਨੇ। ਵਿਜੀਲੈਂਸ ਵੱਲੋਂ ਉਹਨਾਂ ਨੂੰ ਫੜਿਆ ਗਿਆ, ਉਹਨਾਂ ਦੇ ਘਪਲੇ ਦੀਆਂ ਕਾਰਵਾਈਆਂ ਚੱਲ ਰਹੀਆਂ ਨੇ, ਚਾਹੇ ਪੇਂਡੂ ਪੰਚਾਇਤ ਵਿਭਾਗ ਚੱਲ ਰਹੀਆਂ ਨੇ, ਚਾਹੇ ਉਹ ਛੋਟੀਆਂ ਅਦਾਲਤਾਂ ਵਿੱਚ ਚੱਲ ਰਹੀਆਂ ਨੇ, ਚਾਹੇ ਉਹ ਹਾਈ ਕੋਰਟ ਦੇ ਵਿੱਚ ਚੱਲ ਰਹੀਆਂ ਨੇ। ਖਾਸ ਕਰਕੇ ਪਿੰਡਾਂ ਦੀ ਜਿਹੜੀ ਸਿਆਸਤ ਦੇ ਵਿੱਚ ਕਿਉਂਕਿ ਹਰ ਤਰ੍ਹਾਂ ਦੇ ਲੋਕ ਪਿੰਡਾਂ ਦੇ ਵਿੱਚ ਰਹਿੰਦੇ ਨੇ, ਪਿੰਡਾਂ ਦੇ ਵਿੱਚ ਜ਼ਿਮੀਂਦਾਰ ਵੀ ਹੈ ਤਾਂ ਛੋਟਾ ਤਬਕਾ ਵੀ ਹੈ, ਦਲਿਤ ਭਾਈਚਾਰਾ ਵੀ ਹੈ, ਹਰ ਵਿਅਕਤੀ ਦੀਆਂ ਆਪਣੀਆਂ ਸਮੱਸਿਆਵਾਂ ਨੇ, ਆਪਣੀਆਂ ਜ਼ਰੂਰਤਾਂ ਨੇ। ਦਲਿਤ ਭਾਈਚਾਰੇ ਨੂੰ ਆਪਣਾ ਵਿਕਾਸ ਚਾਹੀਦਾ ਹੁੰਦਾ ਹੈ। ਸੋ ਉਹਨੂੰ ਲੈ ਕੇ ਕਿਤੇ ਨਾ ਕਿਤੇ ਸ਼ਮਸ਼ਾਨ ਘਾਟ, ਹੋਰ ਸਰਾਵਾਂ ਨੂੰ ਲੈ ਕੇ, ਵਿਕਾਸ ਕਾਰਜਾਂ ਨੂੰ ਲੈ ਕੇ, ਗਲੀਆਂ ਨਾਲੀਆਂ ਨੂੰ ਲੈ ਕੇ ਵੀ ਛੋਟੇ ਛੋਟੇ ਜਿਹੜੇ ਰੌਲੇ ਹੁੰਦੇ ਨੇ, ਉਹ ਸਿਆਸਤ ਤੱਕ ਜਾ ਪਹੁੰਚਦੇ ਨੇ। ਸਿਆਸਤ ਤੱਕ ਪਹੁੰਚਣ ਤੋਂ ਬਾਅਦ ਕਈ ਵਾਰੀ ਇਹ ਰੌਲੇ ਵੱਡਾ ਰੂਪ ਵੀ ਧਾਰਨ ਲੈ ਜਾਂਦੇ ਨੇ, ਕਿਸੇ ਵਿਅਕਤੀਆਂ ਦੀ ਮੌਤ ਵੀ ਹੋ ਜਾਂਦੀ ਹੈ, ਪੁਲਿਸ ਪਰਚੇ ਵੀ ਹੋ ਜਾਂਦੇ ਨੇ। ਉਹਦੇ ਵਿੱਚ ਜਿਹੜੀਆਂ ਚੁਣੌਤੀਆਂ ਨੇ, ਸਭ ਤੋਂ ਵੱਡੀਆਂ ਚੁਣੇ ਹੋਏ ਸਰਪੰਚ ਨੂੰ ਆਉਂਦੀਆਂ ਨੇ। ਸੋ ਵੇਖਣਾ ਹੋਵੇਗਾ ਵੀ ਭਗਵੰਤ ਮਾਨ ਸਰਕਾਰ ਵੱਲੋਂ ਨੋਟੀਫਿਕੇਸ਼ਨ ਤੇ ਜਾਰੀ ਕਰ ਦਿੱਤਾ ਗਿਆ ਹੈ। ਸੋ ਸਰਪੰਚਾਂ ਨੇ ਆਪਣੇ ਮੁੱਛਾਂ ਨੂੰ ਤਾ ਵੀ ਲਾ ਲਏ ਨੇ। ਸੋ ਆਮ ਆਦਮੀ ਪਾਰਟੀ ਲਈ ਇਹ ਚੋਣ ਪਹਿਲੀ ਵਾਰੀ ਹੈ, ਭਾਵੇਂ ਕਿ ਵਿਰੋਧੀ ਧਿਰ ਵਜੋਂ ਕਾਂਗਰਸ ਘੇਰਦੀ ਨਜ਼ਰ ਆ ਰਹੀ ਹੈ, ਅਕਾਲੀ ਦਲ ਵੱਲੋਂ ਵੀ ਚੋਣ ਲੜੀ ਜਾਣੀ ਹੈ ਤੇ ਹੋਰ ਆਜ਼ਾਦ ਜਿਹੜੇ ਉਮੀਦਵਾਰ ਨੇ ਭਵਿੱਖ ਦੇ ਵਿੱਚ ਉਹ ਵੀ ਨਜ਼ਰ ਆਉਣਗੇ। ਸੋ ਪਟਿਆਲਾ ਦੇ ਵਿੱਚ ਇਹ ਚੋਣ ਜਿਹੜਾ ਮੇਲਾ ਇਸ ਵਾਰ ਵੱਡਾ ਮੇਲਾ ਵੇਖਣ ਨੂੰ ਮਿਲੇਗਾ ਤੇ ਇਸ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਚੁਣੇ ਗਏ ਐਮਐਲਏ ਨੇ, ਚਾਹੇ ਉਹ ਮੰਤਰੀ ਸਰਕਾਰ ਵਜੋਂ ਵਿਚਰ ਰਹੇ ਨੇ, ਉਹਨਾਂ ਲਈ ਵੀ ਇਹ ਚੋਣਾਂ ਪਰਖ ਦੀ ਘੜੀ ਨੇ। ਇਹਨਾਂ ਚੋਣਾਂ ਦੇ ਵਿੱਚ ਸਾਰੇ ਹੀ ਐਮਐਲਏ ਤੇ ਮੰਤਰੀਆਂ ਦਾ ਜ਼ੋਰ ਲੱਗਿਆ ਹੈ ਵੀ ਭਗਵੰਤ ਮਾਨ ਨੇ ਕਿਹਾ ਵੀ ਸਰਬਸੰਮਤੀ ਦੇ ਨਾਲ ਜਿਹੜੀਆਂ ਪੰਚਾਇਤਾਂ ਚੁਣ ਕੇ ਆਉਣਗੀਆਂ, ਉਹਨਾਂ ਨੂੰ ਵਿਕਾਸ ਕਾਰਜਾਂ ਲਈ 5 ਲੱਖ ਰੁਪਏ ਦਿੱਤਾ ਜਾਵੇਗਾ। ਸੋ ਇਸ ਜੋੜ ਤੋੜ ਦੇ ਵਿੱਚ ਵੀ ਸਾਰੇ ਪੰਜਾਬ ਦੇ ਵਿੱਚ 92 ਦੇ 92 ਜਿਹੜੇ ਐਮਐਲਏ ਲੱਗੇ ਹੋਏ ਨੇ। ਵੇਖਣਾ ਹੋਵੇਗਾ ਵੀ ਇਹਨਾਂ ਚੋਣਾਂ ਤੋਂ ਪਹਿਲਾਂ ਪਹਿਲਾਂ ਕਿੰਨੀਆਂ ਕੁ ਜਿਹੜੀਆਂ ਪੰਚਾਇਤਾਂ ਨੇ ਉਹ ਸਰਬਸੰਮਤੀ ਨਾਲ ਚੁਣ ਕੇ ਜਾਂਦੀਆਂ ਨੇ, ਕਿਉਂਕਿ ਉਹ ਇੱਕ ਵੱਡਾ ਟਾਰਗੇਟ ਆਮ ਆਦਮੀ ਪਾਰਟੀ ਦਾ ਹੋਵੇਗਾ ਵੀ ਜੇਕਰ ਉਹ ਵੱਧ ਤੋਂ ਵੱਧ ਪੰਚਾਇਤਾਂ ਸਰਬਸੰਮਤੀ ਨਾਲ ਚੁਣ ਕੇ ਲੈ ਕੇ ਆਉਂਦੀਆਂ ਨੇ, ਕਿਤੇ ਨਾ ਕਿਤੇ ਉਹਨਾਂ ਦਾ ਜਿਹੜਾ ਗਰਾਊਂਡ ਹੈ ਉਹ ਮਜ਼ਬੂਤ ਹੁੰਦਾ ਤੇ ਅਗਲੀਆਂ ਜਿਹੜੀਆਂ ਜਿਮਨੀ ਚੋਣਾਂ ਨੇ ਉਹ ਵੀ ਪੇਂਡੂ ਖੇਤਰ ਦੇ ਨਾਲ ਨੇ। ਬਰਨਾਲਾ ਰੂਰਲ ਏਰੀਆ, ਜੇ ਮੈਂ ਗੱਲ ਕਰਾਂ ਗਿੱਦੜਬਾਹਾ ਰੂਰਲ ਏਰੀਆ, ਸੋ ਬਾਬਾ ਬਕਾਲਾ ਵੀ ਰੂਰਲ ਏਰੀਆ। ਸੋ ਇਹਨਾਂ ਏਰੀਆ ਦੇ ਵਿੱਚ ਜਿਹੜੀ ਲੜਾਈ ਹੈ ਉਹ ਵੱਡੀ ਲੜਾਈ ਹੈ। ਇਸ ਕਰਕੇ ਸਰਪੰਚੀ ਚੋਣਾਂ ਦੇ ਨਾਲ ਜੇਕਰ ਜਿਮਨੀ ਚੋਣਾਂ ਹੁੰਦੀਆਂ ਨੇ, ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੂੰ ਲਾਹਾ ਵੀ ਮਿਲ ਸਕਦਾ ਹੈ। ਸੋ ਵੇਖਣਾ ਹੋਵੇਗਾ ਵੀ ਇਸ ਨੋਟੀਫਿਕੇਸ਼ਨ ਜਾਰੀ ਹੋਣ ਤੋਂ ਬਾਅਦ ਕਦੋਂ, ਨੋਟੀਫਿਕੇਸ਼ਨ ਜਾਰੀ ਹੋਣ ਤੋਂ ਬਾਅਦ ਕਦੋਂ ਸ਼ਡਿਊਲ ਜਾਰੀ ਹੁੰਦਾ ਹੈ ਤੇ ਇਸ ਤੋਂ ਬਾਅਦ ਸਰਪੰਚੀ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਰੰਗ ਢੰਗ ਕਿੱਦਾਂ ਦਾ ਹੋਵੇਗਾ। ਬਿਕਰਮਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ ਪਟਿਆਲਾ ਤੋਂ।